ਭਾਰਤ ਸਰਕਾਰ ਨੇ ਇਨੀਸ਼ੀਏਟਿਵ ਲਿੱਤਾ ਔਰ ਮੇਜਰ ਚੇਂਜਸ ਕੀਤੀਆਂ, ਤਿੰਨੋਂ ਕਾਨੂੰਨ ਪੂਰੀ ਤਰ੍ਹਾਂ ਹੀ ਬਦਲਤੇ। ਹਜੇ ਤੱਕ ਆਪਾਂ ਸੰਸ਼ੋਧਨ ਨਾਲ ਕੰਮ ਚਲਾਉਂਦੇ ਸੀਗੇ, ਲੇਕਿਨ ਹੁਣ ਉਹਨੂੰ ਪੂਰਾ ਬਦਲਤਾ। ਇਹਦੇ ਪਿੱਛੇ ਜਿਹੜੀ ਸੋਚ ਹੈ, ਬਹੁਤ ਅੱਛੀ ਹੈ। ਤਿੰਨੋਂ ਕਾਨੂੰਨਾਂ ਦੇ ਵਿੱਚ ਉਹਨਾਂ ਨੂੰ ਇੰਨਾ ਸਟਰੋਂਗ ਕਰ ਦਿੱਤਾ ਗਿਆ ਹੈ ਵੀ ਹੁਣ ਜਿਹੜਾ ਆਉਣ ਵਾਲੇ ਟਾਈਮ 'ਚ ਮੁਲਜ਼ਮ ਦਾ ਇਸ ਕਰਕੇ ਬਚ ਜਾਣਾ ਵੀ ਇਨਵੈਸਟੀਗੇਸ਼ਨ ਮਾੜੀ ਹੋਈ ਹੈ ਜਾਂ ਇਸ ਕਰਕੇ ਬਚ ਜਾਣਾ ਕਿ ਗਵਾਹ ਮੁੱਕਰ ਗਏ, ਉਹ ਉਹ ਵਾਲੀ ਸਥਿਤੀਆਂ, ਸਿਚੁਏਸ਼ਨਾਂ ਹੁਣ ਰਿਪੀਟ ਨਹੀਂ ਹੋਣਗੀਆਂ। ਤੇ ਕੋਈ ਆਡੀਓ ਵੀਡੀਓ ਕਲਿੱਪ ਹੈ, ਕੋਈ ਇਸ ਤਰ੍ਹਾਂ ਦਾ ਸਾਇੰਟੀਫਿਕ ਐਵੀਡੈਂਸ ਹੈ, ਉਹਨੂੰ ਫੂਲ ਪ੍ਰੂਫ ਕੈਟਾਗਰੀ 'ਚ ਆਪਾਂ ਪਾ ਸਕਦੇ ਹਾਂ। ਉਹਦੇ ਵਿੱਚ ਫਾਲਸ ਇੰਪਲੀਕੇਸ਼ਨ ਮਿਨੀਮਮ ਹੈ ਔਰ ਰਿਡਿਊਸ, ਉਹ ਐਲੀਮੀਨੇਟ ਕੀਤੀ ਜਾਂਦੀ ਹੈ।
ਕਿੰਨੇ ਕੁ ਪਰਸੈਂਟ ਆਪਾਂ ਕਹਿ ਲਈਏ ਕਿ ਅ, ਉਹਨਾਂ ਨੂੰ ਬਦਲ ਕੇ ਜਿਹੜੇ ਨਵੇਂ ਬਣਾਏ?
ਦੇਖੋ, ਇਹ ਜਿਹੜੇ ਤਿੰਨੋਂ ਕਾਨੂੰਨ ਹੈ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਪਚਾਸੀ ਪਰਸੈਂਟ ਤਾਂ ਉਹ ਰੀਅਰੇਂਜਮੈਂਟ ਆਫ ਸੈਕਸ਼ਨਸ ਹੈ, ਲੇਕਿਨ ਜਿਹੜਾ ਬਾਕੀ ਦਾ ਪਰਸੈਂਟੇਜ ਹੈ, ਉਹਦੇ ਵਿੱਚ ਨਵੇਂ ਇਫੈਕਟਿਵ ਪ੍ਰੋਵੀਜ਼ਨਾਂ ਨੂੰ ਲਗਾ ਦਿੱਤਾ ਗਿਆ। ਅਸੀਂ ਸੋਲਾਂ ਸਤਾਰਾਂ ਨਵੇਂ ਆਫੈਂਸ ਬਣਾਤੇ, ਪੁਰਾਣੇ ਜਿਹੜੇ ਸੀਗੇ ਉਹਨਾਂ ਨੂੰ ਕੁਝ ਜਿਹੜੇ ਨਹੀਂ ਚਾਹੀਦੇ ਸੀ ਉਹਨਾਂ ਨੂੰ ਖਤਮ ਕਰਤਾ।
babushahi ਦੇਖ ਰਹੇ ਹੋ ਤੁਸੀਂ। ਇੱਕ ਜੁਲਾਈ ਤੋਂ ਜਿਹੜੇ ਅ, ਤਿੰਨ ਨਵੇਂ ਕਾਨੂੰਨ ਨੇ ਜਿਹੜੇ ਕ੍ਰਾਈਮ ਨੂੰ ਅ, ਲੈ ਕੇ ਜਿਹੜੇ ਬਣਾਏ ਗਏ ਸੀਗੇ, ਪਾਸ ਹੋਏ ਸੀਗੇ ਅ, ਪਿਛਲੇ ਸਮੇਂ ਦੇ ਵਿੱਚ, ਉਹ ਲਾਗੂ ਹੋ ਰਹੇ ਨੇ ਤੇ ਇਹ ਜਿਹੜੇ ਤਿੰਨ Criminal Laws ਨੇ, ਅ, ਇਹਨਾਂ ਦੇ ਨਾਲ ਕਿੱਡੇ ਕੁ ਵੱਡੇ ਪੱਧਰ ਤੇ ਬਦਲਾਅ ਆਊਗਾ? ਓਵਰਆਲ ਜਿਹੜਾ ਸਿਸਟਮ ਹੈਗਾ, ਕ੍ਰਿਮੀਨਲ ਜਿਹੜਾ ਸਿਸਟਮ ਹੁੰਦਾ, ਚਾਹੇ ਉਹ ਅ, ਪੁਲਿਸ ਵਾਲੇ ਆਪਾਂ ਐਂਗਲ ਤੋਂ ਦੇਖੀਏ, ਜਿਹੜੇ ਅ, ਜਿੱਥੋਂ ਐਫ ਆਈ ਆਰ ਰਜਿਸਟਰ ਹੋਣ ਤੋਂ ਲੈ ਕੇ ਅੱਗੇ ਜਿਹੜੀ ਤਫਤੀਸ਼ ਹੁੰਦੀ ਹੈ, ਜਾਂ ਫਿਰ ਕੋਰਟ ਦੇ ਵਿੱਚ ਜਦੋਂ ਕੋਈ ਵੀ ਕੇਸ ਪਹੁੰਚਦਾ ਤਾਂ ਉੱਥੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਬਦਲਾਅ ਆਊਗਾ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਐਡਵੋਕੇਟ ਦੀਪਕ ਬਜਾਜ ਨੇ Punjab and Haryana high court ਦੇ, ਤਾਂ ਉਹ ਸਾਡੇ ਨਾਲ ਅ, ਜੁੜੇ ਨੇ, ਉਹ ਇਸ ਬਾਰੇ ਅ, ਚਾਨਣਾ ਪਾਉਣਗੇ। ਐਡਵੋਕੇਟ ਸਾਹਿਬ, ਕੀ ਲੱਗ ਰਿਹਾ ਹੈ, ਓਵਰਆਲ ਕਿੱਡਾ ਕੁ ਚੇਂਜ ਦੇਖ ਰਹੇ ਹੋ ਇੱਕ ਜੁਲਾਈ ਤੋਂ?
ਦੇਖੋ, ਇੱਕ ਜੁਲਾਈ ਤੋਂ ਬਾਅਦ ਹੁਣ ਜਿਹੜਾ ਭਾਰਤ ਸਰਕਾਰ ਨੇ ਇਨੀਸ਼ੀਏਟਿਵ ਲਿੱਤਾ ਔਰ ਮੇਜਰ ਚੇਂਜਸ ਕੀਤੀਆਂ, ਤਿੰਨੋਂ ਕਾਨੂੰਨ ਪੂਰੀ ਤਰ੍ਹਾਂ ਹੀ ਬਦਲਤੇ। ਹਜੇ ਤੱਕ ਆਪਾਂ ਸੰਸ਼ੋਧਨ ਨਾਲ ਕੰਮ ਚਲਾਉਂਦੇ ਸੀਗੇ, ਲੇਕਿਨ ਹੁਣ ਉਹਨੂੰ ਪੂਰਾ ਬਦਲਤਾ। ਇਹਦੇ ਪਿੱਛੇ ਜਿਹੜੀ ਸੋਚ ਹੈ, ਬਹੁਤ ਅੱਛੀ ਹੈ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜੁਰਮ ਨੂੰ ਕੰਟਰੋਲ ਕਰਨ ਲਈ, ਟਰਾਇਲ ਪ੍ਰੋਸੀਜਰ ਨੂੰ ਟਰਾਂਸਪੇਰੈਂਟ ਕਰਨ ਲਈ ਔਰ ਪੁਲਿਸ ਵਰਕਿੰਗ ਨੂੰ ਸੁਧਾਰ ਕਰਨ ਲਈ ਆਪਣਾ ਯੋਗਦਾਨ ਪੂਰੀ ਤਰ੍ਹਾਂ ਦੇਣਗੇ। ਤਿੰਨੋਂ ਕਾਨੂੰਨਾਂ ਦੇ ਵਿੱਚ ਉਹਨਾਂ ਨੂੰ ਇੰਨਾ ਸਟਰੋਂਗ ਕਰ ਦਿੱਤਾ ਗਿਆ ਵੀ ਹੁਣ ਜਿਹੜਾ ਆਉਣ ਵਾਲੇ ਟਾਈਮ 'ਚ ਮੁਲਜ਼ਮ ਦਾ ਇਸ ਕਰਕੇ ਬਚ ਜਾਣਾ ਵੀ ਇਨਵੈਸਟੀਗੇਸ਼ਨ ਮਾੜੀ ਹੋਈ ਹੈ ਜਾਂ ਇਸ ਕਰਕੇ ਬਚ ਜਾਣਾ ਕਿ ਗਵਾਹ ਮੁੱਕਰ ਗਏ, ਉਹ ਉਹ ਵਾਲੀ ਸਥਿਤੀਆਂ, ਸਿਚੁਏਸ਼ਨਾਂ ਹੁਣ ਰਿਪੀਟ ਨਹੀਂ ਹੋਣਗੀਆਂ, ਕਿਉਂਕਿ ਉਹਦਾ ਮੇਜਰ ਕਾਰਨ ਹੈ ਕਿ ਅਸੀਂ ਸਵਿਚ ਓਵਰ ਕਰ ਲਿਆ ਸਾਇੰਟੀਫਿਕ ਐਵੀਡੈਂਸ ਨੂੰ ਟਰਾਇਲ ਦੇ ਵਿੱਚ ਇੰਕਲੂਡ ਕਰਨ ਦਾ, ਜਿਹੜਾ ਪਹਿਲਾਂ ਨਹੀਂ ਸੀਗਾ। ਸੋ ਹੁਣ ਸਾਇੰਟੀਫਿਕ ਐਵੀਡੈਂਸ, ਜਿੱਥੇ ਕੋਈ ਆਡੀਓ ਵੀਡੀਓ ਕਲਿੱਪ ਹੈ, ਕੋਈ ਇਸ ਤਰ੍ਹਾਂ ਦਾ ਸਾਇੰਟੀਫਿਕ ਐਵੀਡੈਂਸ ਹੈ, ਉਹਨੂੰ ਫੂਲ ਪ੍ਰੂਫ ਕੈਟਾਗਰੀ 'ਚ ਆਪਾਂ ਪਾ ਸਕਦੇ ਹਾਂ। ਉਹਦੇ ਵਿੱਚ ਫਾਲਸ ਇੰਪਲੀਕੇਸ਼ਨ ਮਿਨੀਮਮ ਹੈ, ਉਹ ਰਿਡਿਊਸ, ਉਹ ਐਲੀਮੀਨੇਟ ਕੀਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਫੋਰੈਂਸਿਕ ਨੇ ਜਦ ਰਿਪੋਰਟ ਦੇਤੀ ਵੀ ਇਹ ਜਿਹੜਾ ਵੀਡੀਓ ਕਲਿੱਪ ਹੈ, ਇਹ ਗਰੀ ਗੱਲਬਾਤ ਹੈ, ਸਹੀ ਹੈਗੀ ਹੈ, ਸੋ ਕੋਰਟਾਂ ਉਹਨੂੰ ਹੁਣ ਬਲੀਵ ਕਰਨਗੀਆਂ, ਉਹਨਾਂ ਨੂੰ ਐਡਮਿਸਿਬਲ, ਅਸੀਂ ਟੈਕਨੀਕਲ ਭਾਸ਼ਾ 'ਚ ਇੱਕ ਵਰਡ ਯੂਜ਼ ਕਰਦੇ ਹਾਂ ਵੀ ਉਹ ਐਵੀਡੈਂਸ ਐਡਮਿਸਿਬਲ ਹੋ ਜਾਣਾ। ਜਦੋਂ ਐਡਮਿਸਿਬਲ ਹੋ ਜਾਣਾ ਤਾਂ ਉਹ ਜੁਰਮ, ਉਹ ਜਿਹੜਾ ਜੁਰਮ ਹੈ, ਉਹ ਕ੍ਰਾਈਮ ਹੈ, ਉਹਦੇ ਵਿੱਚ ਜਿਹੜੇ ਮੁਲਜ਼ਮਾਂ ਨੂੰ ਇੰਨੀ ਆਸਾਨੀ ਨਾਲ ਜਿਹੜੇ ਬੈਨੀਫਿਟ ਮਿਲਦੇ ਸੀ, ਉਹ ਨਹੀਂ ਮਿਲਣਗੇ। ਸੋ ਇਹ ਚੰਗੀ ਸੋਚ ਹੈ ਭਾਰਤ ਦੀ ਇੱਕ। ਜੇ ਅਸੀਂ ਅਗਰ ਡਿਵੈਲਪਡ ਨੇਸ਼ਨ ਦੀ ਆਪਣੀ ਕਲਪਨਾ ਗਵਰਨਮੈਂਟ ਜੋ ਸੋਚਦੀ ਹੈ ਜਾਂ ਦੇਸ਼ ਸੋਚਦਾ, ਉਹ ਉਹਦੇ ਵੱਲ ਇੱਕ ਇੱਕ ਸਟਰੋਂਗ ਕਦਮ ਹੈ। ਅਸੀਂ ਪੁਰਾਣੇ ਜਿਹੜੇ ਕਾਨੂੰਨਾਂ ਨਾਲ ਇੰਨੇ ਸਾਲ ਖਿੱਚ ਲਏ, ਹੁਣ ਅੱਗੇ ਇਹ ਇੰਨੇ ਬਹੁਤ ਲੰਬਾ ਨਹੀਂ ਇਹ ਖਿੱਚ ਸਕਦੇ ਸੀਗੇ। ਸੋ ਕਿ ਅਸੀਂ ਅਠਾਰਾਂ ਸੌ ਸੱਠ ਤੋਂ, ਅਠਾਰਾਂ ਸੌ ਬਹੱਤਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਿਹਾ ਦੋ, ਤਾਂ ਇਸ ਕਰਕੇ that is a good initiative of the government and ਇਹ ਪੋਜ਼ਿਟਿਵ ਹੀ ਰਹੇਗਾ। ਔਰ ਪੁਲਿਸ ਸਟਰੋਂਗ ਹੋ ਗਈ, ਕ੍ਰਿਮੀਨਲ ਸਿਸਟਮ ਟਰਾਂਸਪੇਰੈਂਟ ਹੋ ਜਾਏਗਾ, ਜੁਡੀਸ਼ਰੀ ਆਪਣਾ ਕੰਮ ਟਾਈਮਲਾਈਨ ਦੀ ਹੱਦ ਦੇ ਵਿੱਚ ਕਰਨਗੀ, ਤਾਂ ਇਹ ਤਿੰਨੋਂ ਚੀਜ਼ਾਂ ਦੇ ਨਾਲ ਕਲੈਕਟਿਵ ਸੁਧਾਰ ਆਏਗਾ, ਮੇਰਾ ਐਸਾ ਮੰਨਣਾ।
ਕਿੰਨਾ ਕੁ ਤੁਸੀਂ ਕਿੰਨੇ ਕੁ ਪਰਸੈਂਟ ਮੰਨਦੇ ਹੋ ਕਿ ਜਿਹੜਾ ਹੁਣ ਤੱਕ ਜੋ ਚੱਲ ਰਿਹਾ ਸੀ ਉਹ ਬਿਲਕੁਲ ਹੀ ਖਤਮ ਹੋ ਜਾਊਗਾ, ਜਾਂ ਉਹਦੇ ਵਿੱਚ ਕੁਛ ਕੁਛ ਚੀਜ਼ਾਂ ਉਹਦੇ 'ਚ ਅਮੈਂਡ ਕੀਤੀਆਂ, ਜਾਂ ਓਵਰਆਲ ਕਿੰਨੇ ਕੁ ਪਰਸੈਂਟ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਬਦਲ ਕੇ ਜਿਹੜੇ ਨਵੇਂ ਬਣਾਏ?
ਦੇਖੋ, ਇਹ ਜਿਹੜੇ ਤਿੰਨੋਂ ਕਾਨੂੰਨ ਹੈ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਪਚਾਸੀ ਪਰਸੈਂਟ ਤਾਂ ਉਹ ਰੀਅਰੇਂਜਮੈਂਟ ਆਫ ਸੈਕਸ਼ਨਸ ਹੈ, ਲੇਕਿਨ ਜਿਹੜਾ ਬਾਕੀ ਦਾ ਪਰਸੈਂਟੇਜ ਆ, ਉਹਦੇ ਵਿੱਚ ਨਵੇਂ ਇਫੈਕਟਿਵ ਪ੍ਰੋਵੀਜ਼ਨਾਂ ਨੂੰ ਲਗਾ ਦਿੱਤਾ ਗਿਆ। ਜਿੱਦਾਂ ਮੈਂ ਅਗਰ ਭਾਰਤੀ ਨਿਆਂ ਸੰਹਿਤਾ ਦੀ ਗੱਲ ਕਰਾਂ ਤਾਂ ਸੋਲਾਂ ਸਤਾਰਾਂ ਕਿਸਮ ਦੇ ਨਵੇਂ ਆਫੈਂਸ ਆ ਗਏ ਜਿਹੜੇ ਪਹਿਲਾਂ ਨਹੀਂ ਸੀਗੇ। ਆਰਗੇਨਾਈਜ਼ਡ ਕ੍ਰਾਈਮ ਆ ਗਿਆ ਇੱਕ ਸੌ ਗਿਆਰਾਂ ਨੰਬਰ ਸੈਕਸ਼ਨ ਦੇ ਵਿੱਚ, ਪੈਟੀ ਆਰਗੇਨਾਈਜ਼ਡ ਕ੍ਰਾਈਮ ਆ ਗਿਆ, ਟੈਰਰਿਸਟ ਐਕਟ ਆ ਗਿਆ। ਇਹ ਵਾਲੇ ਜਿਹੜੇ ਅਪਰਾਧ ਸੀਗੇ, ਦੂਜੇ ਕਾਨੂੰਨਾਂ ਦੇ ਵਿੱਚ ਆਪਾਂ ਦੇਖਦੇ ਸੀ, ਯੂਏਪੀਏ ਦੇ ਵਿੱਚ ਜਾ ਕੇ ਹੁਣ ਇਹਨਾਂ ਨੂੰ ਹਿੱਸਾ ਬਣਾਤਾ ਭਾਰਤੀ ਨਿਆਂ ਸੰਹਿਤਾ ਨੇ। ਮੌਬ ਲਿੰਚਿੰਗ ਦਾ ਨੂੰ ਹਿੱਸਾ ਬਣਾਤਾ। ਅਸੀਂ ਦੇਖਦੇ ਹਾਂ ਕਈ ਵਾਰ ਅਨਫੋਰਚੂਨੇਟਲੀ ਭੀੜ ਨੇ ਕਿਸੇ ਨੂੰ ਇਕੱਠਾ ਕਰਕੇ ਕਿਸੇ ਵਜ੍ਹਾ ਨਾਲ ਮਾਰਤਾ, ਉਹ ਪਹਿਲਾਂ ਨਹੀਂ ਸੀਗਾ। ਸਨੈਚਿੰਗ ਹੁਣ ਉਹਦਾ ਇੰਪੋਰਟੈਂਟ ਪਾਰਟ ਹੋ ਗਿਆ। ਸੋ ਇਹ ਨਵੇਂ ਆਫੈਂਸ ਆਉਣ ਨਾਲ ਕੀ ਹੋ ਗਿਆ ਕਿ ਪੁਲਿਸ ਨੂੰ ਹੁਣ ਕਲੈਰਿਟੀ ਹੋ ਗਈ। ਪੁਰਾਣੇ ਵਾਲੇ ਟਾਈਮ 'ਚ ਆਫੈਂਸ ਕਮਿਟ ਹੁੰਦਾ ਸੀਗਾ ਤਾਂ ਉਹ ਕਹਿੰਦੇ ਸੀ ਆਈਪੀਸੀ ਦੇ ਵਿੱਚ ਤਾਂ ਇਹਦੀ ਜਗ੍ਹਾ ਹੀ ਨਹੀਂ, ਇਹਨੂੰ ਕਿੱਥੇ ਫਿੱਟ ਕਰੀਏ। ਉਹ ਪ੍ਰੋਬਲਮਾਂ ਦੂਰ ਹੋ ਗਈਆਂ। ਅਸੀਂ ਸੋਲਾਂ ਸਤਾਰਾਂ ਨਵੇਂ ਆਫੈਂਸ ਬਣਾਤੇ, ਪੁਰਾਣੇ ਜਿਹੜੇ ਸੀਗੇ ਉਹਨਾਂ ਨੂੰ ਕੁਝ ਜਿਹੜੇ ਨਹੀਂ ਚਾਹੀਦੇ ਸੀ ਉਹਨਾਂ ਨੂੰ ਖਤਮ ਕਰਤਾ। ਜਿੱਦਾਂ ਰਾਜਦਰੋਹ ਦਾ ਮੈਡਮ ਵੀ, ਐਸਐਸਪੀ ਮੈਡਮ ਡਿਸਕਸ ਕਰ ਰਹੇ ਸੀਗੇ ਵੀ ਰਾਜਦਰੋਹ ਪਹਿਲਾਂ ਕਾਨੂੰਨ ਤਾਂ ਸੀਗਾ ਕਿਉਂਕਿ ਬ੍ਰਿਟਿਸ਼ਰਸ ਦੇ ਟਾਈਮ ਉਹਨਾਂ ਨੂੰ ਲੋੜ ਸੀ, ਉਹਦਾ ਮਿਸਯੂਜ਼ ਦੇ ਵੀ ਕੇਸਿਸ ਆਏ, ਲੇਕਿਨ ਹੁਣ ਆਪਾਂ ਉਹ ਰਾਜਦਰੋਹ ਨੂੰ ਦੇਸ਼ ਦਰੋਹ ਦੇ ਵਿੱਚ ਸਬਸਟੀਟਿਊਟ ਕਰਤਾ। ਇੱਕ ਸੌ ਬਵੰਜਾ ਨੰਬਰ ਸੈਕਸ਼ਨ, ਇੱਕ ਸੌ ਬਵੰਜਾ ਨੰਬਰ ਸੈਕਸ਼ਨ 'ਚ ਅਸੀਂ ਕਿਹਾ ਵੀ ਹੁਣ ਸੋਵਰਨਿਟੀ ਦੇ ਖਿਲਾਫ ਕੋਈ ਬੰਦਾ ਬੋਲੇਗਾ, ਉਹ ਪੋਲੀਟੀਕਲ ਰਜੀਮ ਦੇ ਖਿਲਾਫ ਜੋ ਮਰਜ਼ੀ ਬੋਲਦਾ ਰਹੇ, ਉਹਨੂੰ ਸੈਪਰੇਟਲੀ ਦੇਖਿਆ ਜਾਏਗਾ, ਲੇਕਿਨ ਅਗਰ ਉਹ ਦੇਸ਼ ਦੇ ਬਾਰੇ ਗਲਤ ਗੱਲ ਬੋਲਦਾ ਤਾਂ ਉਹਨੂੰ ਪਨਿਸ਼ ਕਰੋ। ਐਂਡ ਮੋਸਟ ਇੰਪੋਰਟੈਂਟਲੀ ਇੱਕ ਹੋਰ ਚੀਜ਼ ਮੈਂ ਐਡ ਕਰਨਾ ਚਾਹਾਂਗਾ, ਸੈਕਸ਼ਨ ਇੱਕ ਸੌ ਸਤਾਨਵੇਂ ਨਵਾਂ ਬਣਾਤਾ, ਫੇਕ ਨਿਊਜ਼।
ਅੱਛਾ ਜੀ,
ਕਿਉਂਕਿ ਪਿਛਲੇ ਛੇ ਮਹੀਨੇ, ਸਾਲ, ਦੋ ਸਾਲ 'ਚ ਅਸੀਂ ਦੇਖਿਆ ਵੀ ਕਈ ਜਗ੍ਹਾ ਕੋਈ ਫੇਕ ਇੱਕ ਕਲਿੱਪ ਜਨਰੇਟ ਹੋ ਗਿਆ ਔਰ ਉਹਦੇ ਕਰਕੇ ਵਾਰਦਾਤਾਂ ਹੋ ਗਈਆਂ। ਸੋ ਉਹ ਉਹਦੇ ਬਾਰੇ ਸਪੈਸੀਫਿਕ ਹੁਣ ਤੁਹਾਡੇ ਕੋਲ ਇੱਕ ਸੌ ਸਤਾਨਵੇਂ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਇੱਕ ਆਫੈਂਸ ਆ ਗਿਆ, ਸੋ ਹਾਂ, ਕਾਰਵਾਈ ਹੋਏਗੀ। So that is a view we overall it will be a good situation, I find so or feel so.
Bajaj ji, ਇੱਕ ਜਿਹੜੇ ਤਿੰਨ ਨੇ ਕਾਨੂੰਨ, ਇਹਨਾਂ ਦੇ ਨਾਮ ਵੀ ਦੱਸ ਦਿਓ ਤੇ ਉਹ ਨਾਮ ਕਿਸ ਹਿਸਾਬ ਨਾਲ ਪਏ ਹੈ, ਉਹਦਾ ਮੀਨਿੰਗ ਕੀ ਨਿਕਲਦਾ, ਉਹ ਵੀ ਦਰਸ਼ਕਾਂ ਨੂੰ।
ਇੰਡੀਅਨ ਪੀਨਲ ਕੋਡ ਜਿਹੜਾ ਅਠਾਰਾਂ ਸੌ ਸੱਠ ਦਾ ਆਈਪੀਸੀ ਹੁੰਦਾ ਸੀ, ਹੁਣ ਉਹਨੂੰ ਬਣਾਤਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ।
ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਹੁੰਦਾ ਸੀ ਆਈਪੀਸੀ ਦੇ ਵਿੱਚ। ਤੁਹਾਡੇ ਰੀ- ਆਪਣੇ ਅ, ਉਹਨਾਂ ਦਰਸ਼ਕਾਂ ਲਈ ਮੈਂ ਕਲੈਰੀਫਾਈ ਕਰਦਾ, ਆਈਪੀਸੀ ਦਾ ਕੰਮ ਹੁੰਦਾ ਸੀ ਸਿਰਫ ਕਲਾਸੀਫਿਕੇਸ਼ਨ ਆਫ ਆਫੈਂਸ, ਵੀ ਜੁਰਮ ਕਿਹੜਾ, ਉਹਦਾ ਕਿਹੜਾ ਸੈਕਸ਼ਨ ਹੈ, ਉਹਦਾ ਕਿੰਨੀ ਸਜ਼ਾ। ਹੋਰ ਆਈਪੀਸੀ ਦਾ ਕੋਈ ਕੰਮ ਨਹੀਂ ਸੀ। ਉਹਦੀ ਕਲਾਸੀਫਿਕੇਸ਼ਨ ਆਫ ਆਫੈਂਸ ਲਈ ਹੁਣ ਭਾਰਤੀ ਨਿਆਂ ਸੰਹਿਤਾ ਸਵਿਚ ਓਵਰ ਹੋ ਗਿਆ। ਟਰਾਇਲ ਕਿੱਦਾਂ ਚੱਲਣਾ ਹੈ, ਅਦਾਲਤ ਦੇ ਵਿੱਚ ਕੀ ਹੋਣਾ, ਬੇਲ ਐਪਲੀਕੇਸ਼ਨ ਕਿੱਦਾਂ ਫਾਈਲ ਹੋਣੀ ਹੈ, ਜੱਜ ਸਾਹਿਬ ਨੇ ਕਿੱਦਾਂ ਆਰਡਰ ਪਾਸ ਕਰਨਾ, ਉਹ Code of Criminal Procedure C R P C ਦੇਖਦਾ ਸੀਗਾ। ਹੁਣ ਉਹ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇਈ ਦੇਖੇਗਾ। ਇਸ ਦ- ਉਸ ਮੁਕੱਦਮੇ ਦੇ ਦੌਰਾਨ ਜਿਹੜੀ ਗਵਾਹੀਆਂ ਰਿਕਾਰਡ ਹੁੰਦੀਆਂ ਸੀ, ਉਹ ਇੰਡੀਅਨ ਐਵੀਡੈਂਸ ਐਕਟ ਅਠਾਰਾਂ ਸੌ ਬਹੱਤਰ ਦੇਖਦਾ ਹੁੰਦਾ ਸੀਗਾ। ਉਹਨੂੰ ਹੁਣ ਆਪਾਂ ਸਬਸਟੀਟਿਊਟ ਕਰਤਾ ਭਾਰਤੀ ਸਾਕਸ਼ਯ ਅਧਿਨਿਯਮ ਤੇਈ ਨਾਲ। ਸੋ ਇਹ ਤੇ- ਇਹ ਤਾਂ ਨਾਮ ਹੋ ਗਏ। ਸੋ ਇਹਨਾਂ ਵਿੱਚੋਂ ਰੈਲੇਵੈਂਟ ਚੇਂਜਸ ਕਰਕੇ ਇਹਨੂੰ ਕੰਸੋਲੀਡੇਟਡ ਕੈਪਸੂਲ ਬਣਾਤਾ ਵੀ ਨਿਊ Criminal Laws ਦਾ ਨਾਮ ਦੇ ਕੇ, ਤਾਂ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜੁਰਮ ਨੂੰ ਵੀ ਚੰਗੀ ਤਰ੍ਹਾਂ ਹੈਂਡਲ ਕਰ ਲਈਏ, ਤਾਂ ਪੁਲਿਸ ਵਰਕਿੰਗ 'ਚ ਸੁਧਾਰ ਆਉਣ ਦੀ ਉਮੀਦ ਹੈ। ਇਹ that is the position.
ਤੁਸੀਂ ਪੁਲਿਸ ਵਰਕਿੰਗ ਦੀ ਗੱਲ ਕੀਤੀ ਹੈ, ਇੱਕ ਟੈਕਨੋਲੋਜੀ ਜਿਹੜੀ ਵੱਧ ਰਹੀ ਹੈ, ਉਹਨੂੰ ਉਹਦਾ ਹਿੱਸਾ ਕਿੰਨਾ ਕੁ ਲਿਆ ਜਾਊਗਾ ਉਹਦੇ ਹਿਸਾਬ ਨਾਲ? ਅ, ਕੋਈ ਰੀਸੈਂਟ ਐਗਜ਼ਾਮਪਲ ਤੁਸੀਂ ਦੇ ਵੀ ਰਹੇ ਸੀ ਬੰਬੇ ਪੁਲਿਸ ਦਾ, ਤਾਂ ਉਹਦੇ ਨਾਲ ਕੀ ਲੱਗਦਾ ਕਿੰਨੀ ਕੁ ਤੇਜ਼ੀ ਆਊਗੀ ਸੋਲਵ ਕਰਨ 'ਚ ਕੋਈ ਵੀ ਕੇਸ?
ਹੁਣ ਅਗਰ ਰੀਸੈਂਟ ਜਿਹੜੀ ਐਡਵਾਂਸਮੈਂਟ ਇਨ ਟੈਕਨੋਲੋਜੀ ਹੋਈਆਂ, ਹੁਣ ਸਿਰਫ ਨਾ ਜਿਹੜੀ ਕਾਲ ਹੈ ਉਹ ਪੁਲਿਸ ਅਫਸਰ ਦੇ ਲੈਵਲ ਤੇ ਹੈ, ਕਿਉਂਕਿ ਟੈਕਨੋਲੋਜੀ ਅਵੇਲੇਬਲ ਹੈ ਉਸ ਤਾਂ ਉਹਨੂੰ ਯੂਜ਼ ਕਰਾਉਣ ਲਈ। ਅਗਰ ਇਨਵੈਸਟੀਗੇਟਿੰਗ ਆਫੀਸਰ ਉਹਨੂੰ ਲੈਣਾ ਨਹੀਂ ਚਾਹੇਗਾ, ਆਪਾਂ ਕ੍ਰਿਟੀਕਲੀ ਅਗਰ ਉਹਨੂੰ ਐਨਾਲਿਸਿਸ ਕਰੀਏ, ਤਾਂ ਫਿਰ ਫਿਰ ਕੋਈ ਸਿਸਟਮ ਨਹੀਂ ਮਦਦ ਕਰੇਗਾ। ਸੋ ਹੁਣ ਉਹ ਚੀਜ਼ਾਂ ਅਵੇਲੇਬਲ ਹੈ, it is the call of the investigating officer ਕਿ ਮੈਂ ਕਿਹਨੂੰ ਯੂਜ਼ ਕਰਨਾ ਹੈ। ਮੈਂ ਟਾਵਰ ਲੋਕੇਸ਼ਨ ਕਢਾਣੀ ਹੈ ਜਾ ਕੇ, ਕਿਉਂਕਿ ਉਹਨੂੰ ਥੋੜੀ ਐਫਰਟ ਕਰਨੀ ਪਏਗੀ ਜਾ ਕੇ ਨੋਡਲ ਏਜੰਸੀ ਕੋਲ ਜਾ ਕੇ, ਤਾਂ ਤੱਕ ਟਾਵਰ ਲੋਕੇਸ਼ਨ ਮਿਲੇਗੀ, ਜਾਂ ਫੋਰੈਂਸਿਕ ਦਾ ਕੋਈ ਹੋ ਸਕਦਾ ਦੋ ਚੱਕਰ ਲਗਾਣੇ ਪੈਣ ਵੀ ਮੈਨੂੰ ਇਹਦੇ ਬਾਰੇ ਰਿਟਨ ਓਪੀਨੀਅਨ ਦਿਓ। So it is the call of the I O. Otherwise infrastructure paraphernalia ਹੁਣ ਬੜਾ ਸਟਰੋਂਗ ਕਰਤਾ। ਜਿੱਦਾਂ ਮੈਡਮ, ਫਿਰ ਮੈਂ ਇੱਕ ਚੀਜ਼ ਉਹਨਾਂ ਦੀ ਗੱਲ ਤੋਂ ਪੁਆਇੰਟ ਆਊਟ ਕਰਦਾ ਵੀ ਚੰਡੀਗੜ੍ਹ ਪੁਲਿਸ ਨੇ ਟੈਬ ਕਿੰਨੇ ਮਾਸ ਲੈਵਲ ਤੇ ਟੈਬਲੇਟਸ ਲੈ ਕੇ ਦਿੱਤੇ ਆਈਓ ਨੂੰ। ਹੁਣ ਆਈਓ ਜਿਹੜਾ ਟੈਬਲੇਟ ਲੈ ਕੇ ਸਕਸ਼ਮ ਹੈ ਔਰ ਉਹਨੂੰ ਚਲਾਉਣਾ ਜਾਣਦਾ, ਉਹ ਹਰ ਚੀਜ਼ ਉਹਦੇ 'ਚ ਕਰ ਸਕਦਾ। ਸੋ ਹੁਣ ਸਪੋਜ਼ ਕੋਈ ਟੈਬਲੇਟ ਨੂੰ ਯੂਜ਼ ਹੀ ਨਾ ਕਰੇ, ਉਹਨੂੰ ਇਸ਼ੂ ਵੀ ਕੀਤਾ, ਉਹ ਘਰ ਰੱਖ ਕੇ ਆ ਗਿਆ, ਤਾਂ ਫਿਰ ਰਿਜ਼ਲਟ, ਫਿਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਾਨੂੰਨ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਹੈ, ਰਿਜ਼ਲਟ will not ਕਮ। ਅਗਰ ਉਹ ਚਾਹਣਗੇ ਤਾਂ ਹਰ ਫੈਸਿਲਿਟੀ ਅਵੇਲੇਬਲ ਹੈ। ਔਰ ਫੋਰ ਇਸ ਇੱਕ ਹੋਰ ਚੀਜ਼ ਤੁਹਾਨੂੰ ਮੈਂ ਨੌਲੇਜ 'ਚ ਲੈ ਕੇ ਆਉਂਦਾ, ਜਿਹੜੇ ਨਵੇਂ ਲਾਅ ਦੇ ਵਿੱਚ ਫੋਰੈਂਸਿਕ ਦੀ ਪੁਲਿਸ ਨੂੰ ਹੈਲਪ ਹੁਣ ਤੱਕ ਹੁੰਦੀ ਸੀਗੀ ਕੋਈ ਪੱਚੀ ਤੀਹ ਪਰਸੈਂਟ, ਉਹਨੂੰ ਪਝੱਤਰ ਪਰਸੈਂਟ ਕਰਤਾ। ਇੱਥੇ ਲ- ਆਪਾਂ ਸਲਾਈਡ ਤੇ ਵੀ ਗੱਲ ਕਰ ਰਹੇ ਸੀ, ਇੱਕ ਸੌ ਛਿਹੱਤਰ ਲਾਸਟ ਸੈਕਸ਼ਨ ਜਿਹੜਾ ਚੱਲ ਰਿਹਾ ਸੀ, ਉਹਦੇ 'ਚ ਉਹਨਾਂ ਨੇ ਕਿਹਾ ਵੀ ਸੱਤ ਸਾਲ ਤੋਂ ਉੱਪਰ ਦੇ ਜਿਹੜੇ ਆਫੈਂਸ ਹੈ, ਉਹਦੇ ਵਿੱਚ ਮੈਂਡੇਟਰੀ ਕ੍ਰਾਈਮ ਸੀਨ ਦੀ ਇਨਵੈਸਟੀਗੇ ਐਗਜ਼ਾਮੀਨੇਸ਼ਨ ਫੋਰੈਂਸਿਕ ਦੇ ਲੋਕ ਕਰਨਗੇ। ਸੋ ਇਨਵੈਸਟੀਗੇਟਿੰਗ ਅਫਸਰ ਜਿਹੜਾ ਪੁਲਿਸ ਦਾ, ਉਹ ਸਕਸ਼ਮ ਨਹੀਂ ਹੈਗਾ ਹਰ ਚੀਜ਼ ਦੇ ਵਿੱਚ, ਫੋਰੈਂਸਿਕ ਦੀ ਨੌਲੇਜ ਨਹੀਂ ਹੈ ਉਹਨੂੰ। ਉਹਨੂੰ ਮੋਟੀ-ਮੋਟੀ ਨੌਲੇਜ ਹੈ ਲੇਕਿਨ ਸਾਰੀ ਨਹੀਂ ਹੈ। ਸੋ ਉਸ ਚੀਜ਼ ਨੂੰ ਹੁਣ ਰਿਡਿਊਸ ਕਰਤਾ। ਉਹਨਾਂ ਨੇ ਕਿਹਾ ਵੀ ਤੁਸੀਂ ਸਿਰਫ ਕੰਮ ਕਰਨਾ ਕਿ ਫੋਰੈਂਸਿਕ ਨੂੰ ਕਾਲ ਕਰਕੇ ਸੱਦਣਾ। ਉਹ ਆ ਗਏ, ਉਹਨਾਂ ਨੂੰ ਮੋਬਾਈਲ ਵੈਨਾਂ ਲੈਤੀਆਂ ਨਵੀਆਂ। ਗਵਰਨਮੈਂਟ ਆਫ ਇੰਡੀਆ ਇਸ ਪ੍ਰੋਸੈਸ 'ਚ ਹੈ। ਚੰਡੀਗੜ੍ਹ ਪੁਲਿਸ 'ਚ ਵੀ ਮੈਂ ਦੇਖਿਆ ਕਈ ਜਗ੍ਹਾ ਤੇ ਮੋਬਾਈਲ ਵੈਨਸ ਫੋਰੈਂਸਿਕ ਲੈਬਸ ਲੈ ਲਈਆਂ ਗਈਆਂ। ਸੋ ਉਹ ਉਹਦੇ 'ਚ ਉਹਨਾਂ ਕੋਲ ਟੂਲਸ ਅਵੇਲੇਬਲ ਹੈ, ਉਹਨਾਂ ਕੋਲ ਐਕਸਪਰਟ ਅਵੇਲੇਬਲ ਹੈ, ਉਹ ਜਾ ਕੇ ਮੌਕੇ ਵਾਰਦਾਤ ਦੇ ਐਵੀਡੈਂਸ ਨੂੰ ਇਕੱਠਾ ਕਰਨਗੇ। ਜੇ ਚੰਗਾ ਐਵੀਡੈਂਸ ਔਰ ਐਕੂਰੇਟ ਐਵੀਡੈਂਸ ਇਕੱਠਾ ਹੋ ਗਿਆ ਤਾਂ ਰਿਜ਼ਲਟ ਪੋਜ਼ਿਟਿਵ ਆਏਗਾ। ਇਹੀ ਕਮੀ ਸੀ ਸਾਡੀ ਪਿਛਲੀ ਵਾਲੇ ਸਿਸਟਮ 'ਚ ਵੀ ਐਵੀਡੈਂਸ ਆਪਾਂ ਚੱਕ ਚੱਕ ਨਹੀਂ ਪਾਉਂਦੇ ਸੀਗੇ ਕ੍ਰਾਈਮ ਆਫ ਸੀਨ ਤੇ, ਅਡਲਟਰੇਟ ਹੋ ਗਿਆ, ਕੰਟੈਮੀਨੇਟ ਹੋ ਗਿਆ, ਕਿਸੇ ਨੇ ਪੈਰ ਰੱਖਤਾ ਖੂਨ ਦੇ ਧੱਬੇ ਦੇ ਉੱਪਰ, ਬਾਰਿਸ਼ ਆ ਗਈ, So that is the major change. ਹੁਣ within no time forensic van will come. ਜਿੱਦਾਂ ਬਾਹਰਲੇ ਮੁਲਕਾਂ 'ਚ ਜਾਂ ਪਿਕਚਰਾਂ 'ਚ ਤੁਸੀਂ ਦੇਖਿਆ ਵੀ ਉਹ ਆਉਣਗੇ, ਉਹ ਚਾਰਜ ਲੈ ਲੈਣਗੇ, ਲੋਕਾਂ ਨੂੰ ਬਾਹਰ ਕਰ ਦੇਣਗੇ, ਉਹ ਰਿਬਨ ਲਗਾ ਦੇਣਗੇ ਉੱਥੇ, "Do not cross, it is a crime scene." ਠੀਕ ਹੈ? ਪੁਲਿਸ ਉਹਨੂੰ ਇੰਸ਼ੋਰ ਕਰੇਗੀ ਵੀ ਕੋਈ ਫਾਲਤੂ ਬੰਦਾ ਨਾ ਆਵੇ ਔਰ ਉਹ ਐਕਸਪਰਟ ਆਇਆ, ਉਹਨੇ ਉਹ ਮੌਕੇ ਤੇ ਚੱਕ ਲਿਆ ਆਪਣਾ ਜਿਹੜਾ ਸ- ਉਹਨੂੰ ਸੈਂਪਲ ਚਾਹੀਦਾ, that will serve the purpose.
ਅੱਛਾ, ਆਖਰੀ 'ਚ ਅ, ਇਹ ਦੱਸੋ ਵੀ ਕਿਉਂਕਿ ਲੋਕਾਂ ਦੇ ਜ਼ਿਹਨ 'ਚ ਇਹ ਸਵਾਲ ਹੁੰਦਾ ਵੀ ਸਾਡੀ ਖੱਜਲ ਖੁਆਰੀ ਘਟੂਗੀ ਕਿ ਨਹੀਂ, ਜਿਹੜਾ ਸਮਾਂ ਲੱਗਦਾ ਸੀਗਾ, ਕਈ ਕਈ ਸਾਲ ਚੱਲਦਾ ਸੀਗਾ, ਅ, ਉਹਦੇ 'ਚ ਤੁਹਾਨੂੰ ਲੱਗ ਰਿਹਾ, ਜਿੰਨਾ ਤੁਸੀਂ ਸਟੱਡੀ ਕੀਤਾ, ਵੀ ਕਾਫੀ ਅ, ਫਰਕ ਪੈ ਰਿਹਾ?
ਹਾਂ, ਫਰਕ ਪਏਗਾ, ਖੱਜਲ ਖੁਆਰੀ ਘਟਣੀ ਹੈ, ਕਿਉਂਕਿ ਟਾਈਮ ਜਿਹੜਾ ਹੁਣ ਕੋਰਟਾਂ ਦੇ ਉੱਪਰ ਆਪਣੇ ਹੀ ਪ੍ਰੈਸ਼ਰ ਦੇਤਾ ਇਹਨਾਂ ਨੇ ਵੀ ਟਾਈਮ ਤੁਸੀਂ ਘੱਟ ਕਰਨਾ, ਉਹਦੇ ਨਾਲ ਖੱਜਲ ਖਰਾਬੀ ਘਟਣੀ ਹੈ। ਦੂਜਾ, ਵੀਡੀਓ ਕਾਨਫਰੈਂਸਿੰਗ ਨਾਲ ਗਵਾਹੀਆਂ ਰਿਕਾਰਡ ਜਦੋਂ ਹੋ ਜਾਣਗੀਆਂ ਤਾਂ ਲੋਕਾਂ ਨੂੰ ਆ- ਜਿਹੜਾ ਟਰੈਵਲ ਡਿਸਟੈਂਸ ਸੀਗਾ, ਹਰ ਬੰਦਾ ਚੰਡੀਗੜ੍ਹ ਦੇ ਵਿੱਚ ਹੀ ਨਹੀਂ ਰਹਿ ਰਿਹਾ, ਜਿਹੜਾ ਗਵਾਹ ਹੋ ਸਕਦਾ ਪੰਜਾਬ ਬਠਿੰਡਾ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ, ਉਹ ਟਰੈਵਲਿੰਗ ਟਾਈਮ ਘੱਟ ਜਾਣਗੇ ਤਾਂ ਨੈਚੁਰਲੀ ਹਰਾਸਮੈਂਟ ਘਟੇਗੀ। ਤੀਸਰਾ ਇੰਪੋਰਟੈਂਟ ਕੰਮ ਹੈ ਵੀ ਹੁਣ ਅਗਰ ਮੈਂ ਵਿਕਟਮ ਹੈ ਕਿਸੇ ਪੁਲਿਸ ਕੇਸ ਦਾ, ਤਾਂ ਆਈਓ ਦੀ ਡਿਊਟੀ ਲਗਾਈ ਗਈ ਹੈ ਕਿ ਉਹ ਮੈਨੂੰ ਅਪਡੇਟ ਕਰੇਗਾ ਵੀ ਤੇਰੇ ਕੇਸ ਦੀ ਕੀ ਸਟੇਟਸ ਚੱਲ ਰਿਹਾ। ਇੱਕ ਸੌ ਤਿਰਾਨਵੇਂ ਨੰਬਰ ਸੈਕਸ਼ਨ ਆਫ ਬੀਐਨਐਸਐਸ ਦੇ ਵਿੱਚ ਆਈਓ ਨੂੰ ਡਿਊਟੀ ਲਗਾਈ ਹੈ ਕਿ ਉਹ ਨੱਬੇ ਦਿਨ ਦੇ ਅੰਦਰ ਅੰਦਰ ਵਿਕਟਮ ਨੂੰ ਈਮੇਲ ਕਰੇਗਾ ਜਾਂ ਐਸਐਮਐਸ ਕਰੇਗਾ, status of the progress of the case ਦੱਸੇਗਾ। ਸੋ ਇਹ ਜਿਹੜੇ ਬਦਲਾਅ ਹੈ, ਇਹਦੇ ਨਾਲ ਹੁਣ ਆਪਾਂ ਵਿਕਟਮ ਨੂੰ ਵੀ ਨਾਲ ਜੋੜ ਲਿਆ, ਤਾਂ ਇਹ ਕਲੈਕਟਿਵਲੀ ਇੱਕ ਫਾਈਟ ਹੋਏਗੀ ਫॉर ਜਸਟਿਸ। ਸੋ ਇਹਦੇ ਨਾਲ ਚੀਜ਼ਾਂ ਠੀਕ ਹੋਣਗੀਆਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਐਡਵੋਕੇਟ ਦੀਪਕ ਬਜਾਜ ਨਾਲ ਅਸੀਂ ਗੱਲਬਾਤ ਕੀਤੀ ਹੈ। ਤਿੰਨ ਨਵੇਂ ਜਿਹੜੇ Criminal Laws ਆ ਰਹੇ ਨੇ, ਇੰਪਲੀਮੈਂਟ ਹੋਣ ਦੇ ਵਿੱਚ ਬਹੁਤ ਥੋੜ੍ਹੇ ਦਿਨ ਰਹਿ ਚੁੱਕੇ ਨੇ, ਇੱਕ ਜੁਲਾਈ ਵੀਹ ਸੌ ਚੌਵੀ ਤੋਂ ਲਾਗੂ ਹੋਣਗੇ ਤੇ ਆਲਰੇਡੀ ਜਿਹੜਾ ਹੋਮ ਡਿਪਾਰਟਮੈਂਟ ਹੈ ਉਹ ਲਗਾਤਾਰ ਹਰੇਕ ਸੂਬਿਆਂ ਦੇ ਡੀਜੀਪੀਸ ਦੀ ਤੇ ਹੋਰ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੈ ਅ, ਉਹਨਾਂ ਦੀ ਮੀਟਿੰਗਸ ਜਿਹੜੀਆਂ ਨੇ ਉਹ ਲਗਾਤਾਰ ਅ, ਜਾਰੀ ਨੇ, ਤਾਂ ਜੋ ਉਸ ਤੋਂ ਪਹਿਲਾਂ ਵੱਧ ਤੋਂ ਵੱਧ ਬਰੀਫਿੰਗ ਕੀਤੀ ਜਾ ਸਕੇ, ਟ੍ਰੇਨਿੰਗ ਦਿੱਤੀ ਜਾ ਸਕੇ ਅ, ਪੁਲਿਸ ਡਿਪਾਰਟਮੈਂਟ ਨੂੰ ਕਿ ਇਸ ਤਰ੍ਹਾਂ ਦੇ ਨਾਲ ਲਾਗੂ ਕਰਨੇ ਹੈ। ਤੇ ਅ, ਦੇਖਣ ਵਾਲੀ ਗੱਲ ਹੋਊਗੀ ਕਿ ਵਾਕਈ ਅ, ਜਿਹੜੇ ਅੰਗਰੇਜ਼ਾਂ ਵੇਲੇ ਤੋਂ ਅ, ਕਾਨੂੰਨ ਬਣੇ ਹੋਏ ਸੀਗੇ, ਅ, ਉਹਦੇ ਵਿੱਚ ਐਡਾ ਵੱਡਾ ਬਦਲਾਅ ਲਿਆਂਦਾ ਹੈ ਕਿ ਵਾਕਈ ਓਡਾ ਵੱਡਾ ਚੇਂਜ ਜਿਹੜਾ ਹੈਗਾ ਸੁਸਾਇਟੀ 'ਚ ਲੈ ਕੇ ਆਉਣਗੇ ਕਾਨੂੰਨ ਜਾਂ ਨਹੀਂ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.